ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ New Flower Public Senior Secondary School ਵਿੱਚ ਪੜ੍ਹਦੀ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂ- ਮਹਿਸੂਸ ਹੋ ਰਹੀ ਹੈ ਕਿ ਮੈਂ ਪੂਰੇ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ।
ਟੀਚਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਟੀਚਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਹਰ ਇੱਕ ਪ੍ਰੋਬਲਮ ਦੱਸੀ ਕਿ ਇਹਦਾ ਆਨਸਰ ਆਹ ਆਉਣਾ, ਇਹਦਾ ਆਉਣਾ। ਇਸ ਕਰਕੇ ਮੈਂ ਪੂਰੇ ਪੰਜਾਬ 'ਚੋਂ ਦੂਸਰੇ ਨੰਬਰ 'ਤੇ ਆਈ ਹਾਂ।
ਤੇ ਜਿਸ ਵੇਲੇ ਸਵੇਰੇ ਤੁਹਾਨੂੰ ਪਤਾ ਲੱਗਦਾ, ਜਿਸ ਵੇਲੇ ਰਿਜ਼ਲਟ ਆਉਂਦਾ ਹੈ, ਉਸ ਵੇਲੇ ਕਿਹੋ ਜਿਹਾ ਮਾਹੌਲ ਸੀ ਖੁਸ਼ੀ?
ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੈਂ ਪੂਰੇ ਨ- ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ। ਫਿਰ ਟੀ ਵੀ 'ਚ ਵੀ ਆਉਣ ਲੱਗ ਗਿਆ, ਟੀਚਰਸ ਦਾ ਵੀ ਫੋਨ ਆਇਆ, ਤਾਂ ਬਹੁਤ ਵਧੀਆ ਲੱਗਾ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਬੱਚੇ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਤਰ੍ਹਾਂ ਹੀ ਆ ਸਕਦੇ ਆ।
ਹਾਂਜੀ, ਮੇਰਾ ਨਾਮ ਹਰਜੀਤ ਕੌਰ ਹੈ। ਮੇਰੀ ਬੇਟੀ ਦਾ ਨਾਮ ਗੁਰਲੀਨ ਕੌਰ ਹੈ। ਨਿਊ ਫਲਾਵਰ ਸਕੂਲ ਵਿੱਚ ਪੜ੍ਹਦੀ ਹੈ ਤੇ ਪੰਜਾਬ ਵਿੱਚ ਸੈਕਿੰਡ ਨੰਬਰ ਤੇ ਆਈ ਹੈ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਨੂੰ ਤਾਂ ਯਕੀਨ ਨਹੀਂ ਹੈਗਾ ਸੀ ਵੀ ਸਾਡੀ ਬੇਟੀ ਇਸ ਮੁਕਾਮ ਤੇ ਆਏਗੀ।
ਲੜਕੀ ਨੇ ਤੁਹਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਇਸ ਦੇ ਨਾਲ amritsar ਦਾ ਵੀ, ਤਾਂ ਖੁਸ਼ੀ ਕਿੰਨੀ ਕੁ ਮਹਿਸੂਸ ਕਰ
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ। ਸਾਡੇ ਤੇ ਪੈਰ ਜਿਹੜੇ ਜ਼ਮੀਨ ਤੇ ਨਹੀਂ ਲੱਗਣ ਤੇ। ਸਾਡੇ ਬੇਟੇ ਨੇ ਪਹਿਲਾਂ ਇਸ ਤਰ੍ਹਾਂ ਕੀਤਾ, ਟੌਪ ਕੀਤਾ ਸੀ ਉਹਨੇ ਵੀ ਫਿਫਥ ਕਲਾਸ ਵਿੱਚ। ਅੱਜ ਬੇਟੀ ਨੇ ਕਰਕੇ ਤੇ ਸਾਡਾ ਨਾਂ ਰੋਸ਼ਨ ਕਰਤਾ ਜੀ।
ਤੇ ਜਿਸ ਵੇਲੇ ਘਰੇ ਪੜ੍ਹਾਈ ਕਰਦੀ ਹੈ, ਕੋਈ ਕੰਮ ਕਾਜ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਸਿਰਫ ਕਿਹਾ ਜਾਂਦਾ ਕਿ ਪੜ੍ਹ ਹੀ ਲੈ ਬੇਟਾ?
ਨਹੀਂ ਨਹੀਂ, ਕੰਮ ਵੀ ਕਰਦੀ, ਹੈਲਪ ਵੀ ਕਰਾਂਦੀ ਨਾਲ। ਜੇ ਕਿਸੇ ਨੂੰ ਖਾਣਾ ਸਰਵ ਕਰਨਾ ਹੋਵੇ, ਉਹ ਵੀ ਕਰ ਦਿੰਦੀ ਆ। ਸਾਰੇ ਕੰਮ ਕਰਦੀ ਘਰ ਵੀ ਨਾਲ, ਪਰ ਪੜ੍ਹਾਈ ਵੀ ਜ਼ਿਆਦਾ। ਅਸੀਂ ਕਹਿੰਦੇ ਪਾ ਪੜ੍ਹ ਤੂੰ ਬੇਟਾ।
ਟੀਚਰਾਂ ਦਾ ਕਿੰਨਾ ਕੁ ਸਹਿਯੋਗ ਸਮਝਦੇ ਕਿਉਂਕਿ
ਟੀਚਰਾਂ ਦਾ ਬਹੁਤ ਜ਼ਿਆਦਾ, ਟੀਚਰਾਂ ਦੀ ਮਿਹਨਤ ਹੈਗੀ ਤੇ ਜਿਹੜੇ ਬੱਚੇ ਅੱਜ ਕੱਲ੍ਹ ਲਾਇਕ ਬਣਦੇ ਪਏ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬੱਚੇ ਕਿੰਨਾ ਕੁ ਪੜ੍ਹਦੇ ਆ।
ਸਰ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੈਂ ਸਕੂਲ ਦੀ ਪ੍ਰਿੰਸੀਪਲ ਹਾਂ ਔਰ ਮੇਰੇ ਬ- ਮੇਰੇ ਸਕੂਲ ਦੇ ਬੱਚਿਆਂ ਨੇ, ਜੋ ਕਿ ਇੱਕ ਬੱਚੇ ਨੇ ਪੰਜਾਬ ਵਿੱਚ ਸੈਕਿੰਡ ਰੈਂਕ ਲਿਆ ਹੈ ਔਰ ਫੋਰ ਸਟੂਡੈਂਟ ਹੋਰ ਨੇ ਜਿਨ੍ਹਾਂ ਨੇ ਮੈਰਿਟ 'ਚ ਆਪਣਾ ਅ, ਸਥਾਨ ਹਾਸਲ ਕੀਤਾ ਹੈ ਏਟਥ ਕਲਾਸ ਦੇ, ਔਰ ਇਸੇ ਤਰ੍ਹਾਂ ਪਲੱਸ ਟੂ ਦੇ ਵੀ ਇੱਕ ਬੱਚੇ, ਸਾਡਾ ਇੱਕ ਬੱਚਾ ਮੈਰਿਟ 'ਚ ਆਇਆ ਹੈ। ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ।
ਮੈਮ, ਕਿਉਂਕਿ ਟੀਚਰਾਂ ਦਾ ਕਾਫੀ ਸਹਿਯੋਗ ਹੁੰਦਾ ਤਦੇ ਬੱਚਾ ਵਧੀਆ ਪੜ੍ਹਦਾ ਹੈ।
Obviously.
ਟੀਚਰਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਟੀਚਰਾਂ ਨੂੰ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਸਹਿਯੋਗ ਕਰਨ ਲਈ ਮੈਂ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਚਾਹੁੰਦੀ ਹਾਂ ਕਿ ਉਹ ਇਸੇ ਤਰ੍ਹਾਂ ਬੱਚਿਆਂ ਦੀ ਪ੍ਰੈਪਰੇਸ਼ਨ ਕਰਵਾਉਣ, ਉਹਨਾਂ ਨੂੰ ਪੜ੍ਹਾਉਣ, ਤਾਂ ਕਿ ਅਸੀਂ ਆਪਣੇ ਅ, ਇੱਕ ਇਸ ਸਮਾਜ ਨੂੰ ਅੱਛੇ ਨਾਗਰਿਕ ਦੇ ਸਕੀਏ।
ਮੈਂ ਹਰਪਾਲ ਸਿੰਘ UK, New Flower Senior Secondary School New Antarjami ਦਾ ਚੇਅਰਮੈਨ ਹਾਂ। ਅੱਜ ਅੱਜ ਪੰਜਾਬ ਵਿੱਚ ਸਾਡੀਆਂ ਬੱਚੀਆਂ ਨੇ ਗੁਰੂ ਕੀ ਨਗਰੀ ਦਾ ਪੰਜਾਬ ਦੇ ਵਿੱਚੋਂ ਸੈਕੰਡ ਪੋਜੀਸ਼ਨ ਲੈ ਕੇ ਟੌਪ ਕੀਤਾ ਗੁਰਲੀਨ ਕੌਰ ਨੇ। ਬਾਕੀ ਬੱਚਿਆਂ ਦੇ ਕੋਈ ਚੌਥਾ ਰੈਂਕ, ਪੰਜਵਾਂ ਰੈਂਕ, ਛੇਵਾਂ ਰੈਂਕ, ਛੇ ਮੈਰਿਟਾਂ ਸਾਡੀਆਂ
ਸੁਖ ਤੇਰਾ।
ਚੌਥੇ ਨੌ ਰੈਂਕ ਆਇਆ ਸਾਡਾ ਤੇ amritsar ਜ਼ਿਲ੍ਹੇ 'ਚ ਦੂਜਾ ਨੰਬਰ ਆਇਆ ਕਿ ਮਾਪਿਆਂ ਨੇ ਮਿਹਨਤ ਕਰਾਈ, ਸਟਾਫ ਨੇ ਪੜ੍ਹਾਇਆ ਤੇ ਇਹ ਸਾਰਾ ਸਿਹਰਾ ਮਾਪਿਆਂ ਨੂੰ, ਉਸ ਬੱਚੀ ਨੂੰ। ਤੇ ਅਸੀਂ ਜਿਹੜੀ ਬੱਚੀ ਅੱਠਵੀਂ ਟੌਪ ਆਈ ਪੰਜਾਬ ਨੂੰ ਇੱਕੀ ਹਜ਼ਾਰ ਰੁਪਏ ਨਾਲ ਐਲਾਨ ਕੀਤਾ ਦੇਣ ਦਾ ਉਹਨੂੰ ਕੁੜੀ ਨੂੰ।
ਪੰਜਾਬ ਇਹ ਸਕੂਲ ਦੀਆਂ ਧੀਆਂ ਨੇ ਸਕੂਲ ਦਾ ਨਾਮ ਵੀ
ਹਾਂ, ਸਕੂਲ ਦੀਆਂ ਧੀਆਂ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ amritsar ਗੁਰੂ ਕੀ ਨਗਰੀ ਦਾ ਨਾਮ ਰੋਸ਼ਨ ਕੀਤਾ।
ਇੱਕ ਐਨ ਆਰ I ਪਰਿਵਾਰ ਦੇ ਸਕੂਲ ਦਾ ਨਾਮ ਰੋਸ਼ਨ ਕੀਤਾ। ਇਹਨਾਂ ਬੱਚਿਆਂ ਨੂੰ ਅਸੀਂ ਬਹੁਤ ਸਪੋਰਟ ਕਰਾਂਗੇ। ਜਲਦੀ ਮੀਟਿੰਗ ਕਰਕੇ ਮੈਨੇਜਮੈਂਟ ਕਮੇਟੀ ਨਾਲ ਇਹਨਾਂ ਬੱਚਿਆਂ ਨੂੰ ਕੋਈ ਐਲਾਨ ਕਰਾਂਗੇ। ਇਹ ਕੁੜੀ ਨੂੰ ਅਸੀਂ ਜਿਹੜਾ ਟੌਪ ਕੀਤਾ ਪੰਜਾਬ ਨੂੰ, ਇੱਕੀ ਹਜ਼ਾਰ ਰੁਪਇਆ ਐਲਾਨ ਕਰਤਾ ਅੱਜ।